ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਲਾਈਵ ਦੇ ਵਿੱਚ ਆਪਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਅੱਜ ਉਮੀਦ ਕਰਦੇ ਹਾਂ ਜੀ ਆਪ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਦੇ ਸਦਕਾ। ਖੁਸ਼ ਰਹੋ ਜੀ, ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਬਖਸ਼ੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਹਮੇਸ਼ਾ ਬਹੁਤ ਸਾਥ ਦਿੰਦੇ ਹੋ। ਆਜੋ ਜੀ, ਆਪਾਂ ਅੱਜ ਗੱਲ ਕਰਦੇ ਹਾਂ ਕਿਸੇ ਖਾਸ ਵਿਸ਼ੇ 'ਤੇ। ਅੱਜ ਆਪਾਂ ਲੈ ਕੇ, ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਹਾਂ ਵੀ ਜਿਹੜੀਆਂ HF ਗਾਈਆਂ, ਉਹਨਾਂ ਦਾ ਆਪਣਾ ਜਿਹੜਾ ਕਈ ਵਾਰੀ ਦੁੱਧ ਨਹੀਂ ਵੱਧਦਾ ਗਾ, ਆਪਾਂ ਖੁਰਾਕ ਵੀ ਦੇਈ ਜਾਂਦੇ ਹਾਂ, ਉਹਦਾ Desi nuskha ਜੀ ਕਿ ਦੁੱਧ ਵਧਾਉਣ ਦਾ, ਅਤੇ ਉਹਦੇ ਨਾਲ 100% ਦੁੱਧ ਜਿਹੜਾ ਫਰਕ ਪੈਂਦਾ ਗਾ ਜੀ। ਇਹਦੇ ਉੱਤੇ ਆਪਾਂ ਗੱਲ ਕਰਾਂਗੇ, ਤੁਸੀਂ ਜੁੜ ਜਾਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਿੱਥੋਂ ਕਿੱਥੋਂ ਜੁੜੇ ਆ, ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼, ਅਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਲੈ ਕੇ ਆਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ, ਅਤੇ ਉਸ ਕਰਕੇ ਤੁਸੀਂ ਘੰਟੀ ਵਾਲਾ ਬਟਨ ਵੀ ਨਾਲ ਜ਼ਰੂਰ ਦੱਬ ਲਓ ਜੀ। ਖੁਸ਼ ਹੋਵੋਗੇ ਜਿੱਥੇ ਵੀ ਹੋਵੋਗੇ ਤੁਸੀਂ ਵੀਰ ਜੀ, ਛੋਟੇ ਵੱਡੇ ਹਮ ਉਮਰ ਸਾਰੇ ਚੜ੍ਹਦੀ ਕਲਾ 'ਚ ਰਹੋ। ਅਤੇ ਆਪਾਂ ਇੱਦਾਂ ਛੋਟੀਆਂ ਛੋਟੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਲਾਈਵ ਚੈਨਲ ਦੇ ਉੱਤੇ, ਅਤੇ ਤੁਹਾਨੂੰ ਆਪਣੀਆਂ ਜਿਹੜੀਆਂ ਜਾਣਕਾਰੀਆਂ ਕਿੱਦਾਂ ਦੀਆਂ ਲੱਗਦੀਆਂ ਨੇ ਇਹਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਦਾ, thank you ਜੀ, thank you so much. ਅੱਜ ਜਿਹੜਾ ਆਪਾਂ ਇਹ ਵਿਸ਼ਾ 'ਤੇ ਗੱਲ ਕਰਦੇ ਹਾਂ ਵੀ ਜਿਹੜੀ HF ਗਾਈਆਂ, ਉਹਨੂੰ ਆਪਾਂ ਕਈ ਵਾਰੀ ਦੁੱਧ ਘੱਟ ਜਾਂਦੀ ਆ, ਅਤੇ ਉਹਦਾ ਜਿਹੜਾ Desi nuskha ਆਪਾਂ ਆਮ ਬਾਜ਼ਾਰਾਂ 'ਚੋਂ ਆਪਾਂ ਨੂੰ ਦੁਕਾਨਾਂ ਤੋਂ, ਦਵਾਈਆਂ ਦੀਆਂ ਦੁਕਾਨਾਂ ਤੋਂ ਬਥੇਰੇ ਪ੍ਰੋਡਕਟ ਮਿਲ ਜਾਂਦੇ ਆ ਦੁੱਧ ਵਧਾਉਣ ਵਾਸਤੇ। ਸਾਰੀਆਂ ਕੰਪਨੀਆਂ ਮਾੜੀਆਂ ਵੀ ਨਹੀਂ ਹੁੰਦੀਆਂ, ਅਤੇ ਐਂ ਵੀ ਕੁਛ ਪ੍ਰੋਡਕਟਾਂ ਦੇ ਵਿੱਚ ਕੈਮੀਕਲ ਜ਼ਰੂਰ ਪਾਉਂਦੇ ਆ, ਮੈਡੀਸਨ ਜ਼ਰੂਰ ਦਿੰਦੇ ਆ, ਜਿਹਦੇ ਨਾਲ ਦੁੱਧ ਵੱਧਦਾ ਅਤੇ ਸਾਡੇ ਜਿਹੜੇ ਪਸ਼ੂ ਆ ਉਹਨਾਂ ਦੀ ਬੋਡੀ 'ਤੇ ਅਸਰ ਉਸ ਚੀਜ਼ ਦਾ ਬਹੁਤ ਦਿਖਾਈ ਦਿੰਦਾ ਗਾ ਥੋੜ੍ਹੇ ਚਿਰ ਬਾਅਦ।
ਉਸ ਤੋਂ ਬਚਾਉਣ ਵਾਸਤੇ ਆਪਾਂ ਸਿਰਫ ਇੱਕੋ ਹੀ ਗੱਲ ਕਰਦੇ ਹਾਂ ਵੀ ਥੋੜ੍ਹੇ ਜਿਹੇ ਜੇ ਆਪਾਂ ਦੇਸੀ ਨੁਸਖੇ ਨਾਲ ਵਰਤੀਏ ਤਾਂ ਉਹ ਜ਼ਿਆਦਾ ਬੈਟਰ ਨੇ ਜੀ। ਆਪਾਂ ਗੱਲ ਜਿਹੜੀ ਕਰਦੇ ਸੀਗੇ ਜੀ, ਆਪਾਂ ਗੱਲ ਕਰਦੇ ਸੀਗੇ HF ਗਾਈ ਜਿਹੜਾ ਦੁੱਧ ਘੱਟ ਜਾਂਦੀ ਹੈ ਕਈ ਵਾਰੀ, ਉਹਦੇ ਦੁੱਧ ਵਧਾਉਣ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈਗਾ। ਆਪਾਂ ਗੱਲ ਕਰਨ ਲੱਗੇ ਹਾਂ ਜੀ ਇਸ ਦੇ ਉੱਤੇ। ਅਤੇ ਆ ਜਾਓ ਜੀ, ਜੁੜ ਜਾਓ। ਜੇ ਗਾਈ ਦਾ ਕਈ ਵਾਰੀ ਦੁੱਧ ਘੱਟ ਜੇ HF ਦਾ ਆ, ਤਾਂ ਉਹਦੇ ਵਾਸਤੇ ਆਪਾਂ ਨੂੰ ਦੋ ਤਿੰਨ ਚੀਜ਼ਾਂ ਆਪਾਂ ਲੈਣੀਆਂ ਨੇ ਜੀ, ਸਾਰੀਆਂ ਆਪਣੇ ਘਰ ਦੇ ਵਿੱਚ ਹੀ ਮੌਜੂਦ ਹੁੰਦੀਆਂ ਆਮ ਤੌਰ 'ਤੇ, ਅਤੇ ਜੇ ਕਈ ਵਾਰੀ ਘਰੇ ਨਾ ਹੋਣ ਤਾਂ ਆਪਾਂ ਪੰਸਾਰੀ ਤੋਂ ਜਾਂ ਕਰਿਆਨੇ ਦੀ ਦੁਕਾਨ ਤੋਂ ਆਪਾਂ ਉਹਨਾਂ ਨੂੰ ਲੈ ਸਕਦੇ ਹਾਂ। ਉਹਦੇ ਵਿੱਚ ਆਪਾਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਆਪਾਂ ਲੈਣਾ ਮੇਥੀ ਦਾਣਾ। ਮੇਥੀ ਦਾਣਾ ਆਪਾਂ 50 ਕੁ ਗ੍ਰਾਮ ਲੈ ਲਓ ਜੀ, ਅਤੇ ਨਾਲ ਤੁਸੀਂ ਅਜਵਾਇਣ ਲੈ ਲਓ ਕੋਈ 30 ਕੁ ਗ੍ਰਾਮ, ਅਤੇ ਗੁੜ ਲੈ ਲਓ ਤੁਸੀਂ 200 ਗ੍ਰਾਮ। ਅਤੇ ਜਿਹੜਾ ਮੇਥੀ ਦਾਣਾ ਅਤੇ ਅਜਵਾਇਣ ਆ ਜਿਹੜੀ, ਇਹਨਾਂ ਨੂੰ ਤੁਸੀਂ ਪੀਹ ਲਓ ਜੀ, ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਗੁੜ 'ਚ ਮਿਲਾ ਕੇ ਅਤੇ ਇਹਨਾਂ ਨੂੰ ਰੋਜ਼ਾਨਾ ਦਾਣੇ 'ਚ ਪਾ ਕੇ ਦਿਓ ਜੀ। ਇਹਦੇ ਨਾਲ ਜਿਹੜਾ ਦੁੱਧ ਆ ਗਾਂ ਦਾ ਵਧਣਾ ਸ਼ੁਰੂ ਹੋ ਜਾਊਗਾ, ਦੁੱਧ ਨਵਾਂ ਬਣਨਾ ਸ਼ੁਰੂ ਹੋ ਜਾਊਗਾ ਜੀ। ਇਹ ਤੁਸੀਂ ਜ਼ਰੂਰ ਕਰੋ ਅਤੇ ਨਾਲ ਕਮੈਂਟਾਂ 'ਚ ਕਰਕੇ ਦੱਸਿਆ ਕਰੋ ਵੀ ਠੀਕ ਆ। ਜੇ ਕਿਸੇ ਹੋਰ ਵਿਸ਼ੇ 'ਤੇ ਵੀ ਗੱਲ ਕਰਨੀ ਹੁੰਦੀ ਆ ਤਾਂ ਵੀ ਤੁਸੀਂ ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜੀ, ਆਪਾਂ ਉਸ ਵਿਸ਼ੇ ਦੇ ਉੱਤੇ ਵੀਡੀਓ ਲੈ ਕੇ ਆਇਆ ਕਰੀਏ ਜਾਂ ਲਾਈਵ ਹੋਇਆ ਕਰਾਂਗੇ, ਜਾਂ ਤੁਹਾਡਾ ਕਮੈਂਟਾਂ ਦੇ ਵਿੱਚ ਵੀ ਜਵਾਬ ਦਿਆ ਕਰਾਂਗੇ। ਜਿਹੜੇ ਵੀ ਵੀਰ ਭਾਈ ਕਈ ਵਾਰੀ ਕੁਛ ਪੁੱਛਣਾ ਚਾਹੁੰਦੇ ਹੁੰਦੇ ਆ, ਤਾਂ ਆਇਆ ਵੀ ਸਾਰੇ ਬੰਦੇ ਨੂੰ ਨੌਲੇਜ ਹੁੰਦੀ ਨਹੀਂ ਗੀ, ਸਾਰਿਆਂ ਨੂੰ ਐਂ ਕੁਛ ਬੰਦਿਆਂ ਨੂੰ ਨੌਲੇਜ ਹੁੰਦੀ ਆ, ਕੁਛ ਨੂੰ ਨਹੀਂ ਹੁੰਦੀ, ਚਲੋ ਘੱਟ ਆਪਾਂ ਨੂੰ ਖਿਆਲ ਹੁੰਦਾ ਗਾ। ਤਾਂ ਉਸ ਕਰਕੇ ਆਪਾਂ ਇਹ ਜਿੰਨੇ ਕਿ ਆਪਣੀ ਨੌਲੇਜ ਆ, ਆਪਾਂ ਉਹਦੇ ਉੱਤੇ ਜਾਣਕਾਰੀ ਜਿਹੜੀ ਆ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਤੁਹਾਡਾ ਬਹੁਤ ਧੰਨਵਾਦ ਆ ਇਸ ਚੀਜ਼ ਦੇ ਉੱਤੇ ਵੀ ਜਿਹੜਾ ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਹੋ, ਸਾਡੇ ਨਾਲ ਜੁੜੇ ਰਹਿੰਦੇ ਹੋਗੇ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਤੁਸੀਂ ਲੈਣਾ ਸਰ੍ਹੋਂ ਦਾ ਤੇਲ ਅਤੇ ਹਲਦੀ। ਜਿਹੜਾ ਸਰ੍ਹੋਂ ਦਾ ਤੇਲ ਆ ਤੁਸੀਂ ਉਹ 100 ਮਿਲੀਗ੍ਰਾਮ ਲੈ ਲਓ ਜੀ। ਸਰ੍ਹੋਂ ਦਾ ਤੇਲ ਤੁਸੀਂ 100 ਮਿਲੀਗ੍ਰਾਮ ਲੈ ਲਓ, ਅਤੇ ਜਿਹੜੀ ਹਲਦੀ ਆ ਉਹ ਤੁਸੀਂ ਲੈ ਲਓ ਜੀ 10 ਗ੍ਰਾਮ। ਅਤੇ ਹਫ਼ਤੇ ਵਿੱਚ ਇਹਨੂੰ 2 ਵਾਰ ਪਾਓ ਜੀ। ਇਹਦੇ ਨਾਲ ਇੱਕ ਤਾਂ ਜਿਹੜੇ ਥਣ ਨੇ ਉਹ ਵਧੀਆ ਰਹਿੰਦੇ ਆ, ਅਤੇ ਦੂਜਾ ਇਹਦੀ ਦੁੱਧ ਦੀ ਮਾਤਰਾ ਦੇ ਵਿੱਚ ਵੀ ਜਿਹੜਾ ਵਾਧਾ ਹੁੰਦਾ ਗਾ। ਇਹ ਵੀ ਬਹੁਤ ਵਧੀਆ ਨੁਸਖਾ ਗਾ। ਜਿਹੜੀ ਚਵਾਈ ਆ ਉਹਦੇ 'ਤੇ ਵੀ ਅਸਰ ਪੈਂਦਾ ਗਾ, ਪੋਲੀ ਹੁੰਦੀ ਆ, ਥਣ ਮੋਟੇ ਹੁੰਦੇ ਨੇ, ਨਰਮ ਹੁੰਦੇ ਨੇ ਜੀ। ਅਤੇ ਜਿਹੜੀ ਦੁੱਧ ਦੀ ਮਾਤਰਾ ਉਹ ਵੀ ਇਹਦੇ ਨਾਲ ਵੱਧਦੀ ਆ ਜੀ। ਉਹ ਤੋਂ ਬਾਅਦ ਜਿਹੜੇ ਆਪਾਂ ਨਾ ਕੀ ਕਰਨਾ ਜੀ, ਅੱਜ ਕੱਲ੍ਹ ਨਾ ਇਹ ਚੀਜ਼ਾਂ ਤੋਂ ਆਪਾਂ ਦੂਰ ਹੋ ਗਏ। ਇੱਕ ਨਾ ਟਰੇਆਂ ਦੇ ਵਿੱਚ ਆਪਾਂ ਟਰੇਆਂ ਬਣਾ ਲਓ ਜਾਂ ਬਾਕਸ ਲੈ ਲਓ, ਉਹਨਾਂ ਦੇ ਵਿੱਚ ਤੁਸੀਂ ਚਣੇ ਲੈ ਲਓ, ਮੱਕੀ ਲੈ ਲਓ, ਕਣਕ ਲੈ ਲਓ, ਇਹਨਾਂ ਨੂੰ ਨਾ ਉਗਾਉਣਾ ਸ਼ੁਰੂ ਕਰ ਦਿਓ। ਜਦੋਂ ਇਹ ਪੁੰਗਰੇ ਆਉਂਦੇ ਆ ਅਤੇ 3, 4, 4-5 ਦਿਨਾਂ ਦੇ ਵਿੱਚ ਵਾਹਵਾ ਹੋ ਜਾਂਦੇ ਨੇ ਤਗੜੇ ਗਿੱਠ ਗਿੱਠ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ, ਇਹਦੇ ਉੱਤੇ ਵੀ ਆਪਾਂ ਤੁਹਾਨੂੰ ਲੈ ਕੇ ਆਵਾਂਗੇ ਵੀਡੀਓ ਵੀ ਇਹਨਾਂ ਨੂੰ ਆਪਾਂ ਕਿੱਦਾਂ ਤਿਆਰ ਕਰਨਾ। ਤਾਂ ਇਹਨਾਂ ਨੂੰ ਤੁਸੀਂ ਉਗਾ ਕੇ ਜਦੋਂ ਉੱਗ ਜਾਣ ਤਾਂ ਕਮ ਸੇ ਕਮ 2 ਤੋਂ 3 ਕਿੱਲੋ ਪਸ਼ੂ ਨੂੰ ਦਿਓ। ਇਹਨਾਂ ਦੇ ਵਿੱਚ ਜਿਹੜੀ ਨਾ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ ਅਤੇ ਇਹਦੇ ਨਾਲ ਦੁੱਧ ਵੀ ਵੱਧਦਾ। ਸਰੀਰ ਦੇ ਵਿੱਚ ਜਿਹੜੀ ਪ੍ਰੋਟੀਨ ਦੀ ਕਮੀ ਹੁੰਦੀ ਹੈ ਪਸ਼ੂਆਂ ਦੀ, ਉਹ ਖਤਮ ਹੋ ਜਾਂਦੀ ਹੈ ਅਤੇ ਦੁੱਧ ਦੇ ਵਿੱਚ ਕਾਫੀ ਵਾਧਾ ਹੋ ਜਾਂਦਾ। ਅਗਰ ਜੇ ਸਾਡੇ ਪਸ਼ੂ ਤੰਦਰੁਸਤ ਹੋਣਗੇ, ਤਾਕਤਵਰ ਹੋਣਗੇ, ਬਾਡੀ ਸਟਰਕਚਰ ਵਧੀਆ ਹੋਊਗਾ, ਤਾਂ ਉਹਨਾਂ ਦੀ ਪਾਚਨ ਕਿਰਿਆ ਵਧੀਆ ਹੋਊਗੀ, ਤਾਂ ਪਸ਼ੂਆਂ ਨੇ ਦੁੱਧ ਵਧਾਉਣਾ ਹੀ ਵਧਾਉਣਾ ਜੀ। ਫੇਰ ਸਭ ਤੋਂ ਗੱਲ ਹੈ ਜੀ, ਜਿਹੜਾ ਜਿਵੇਂ ਅੱਜ ਕੱਲ੍ਹ ਸਿਆਲ ਦੇ ਦਿਨਾਂ, ਸਿਆਲਾਂ ਦੇ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਪਸ਼ੂਆਂ ਦੇ ਉੱਤੇ ਜਿਹੜਾ ਪਾਣੀ ਦਾ ਆਪਾਂ ਨੂੰ ਖਾਸ ਖਿਆਲ, ਇੱਕ ਤਾਂ ਪਾਣੀ ਸਾਫ਼ ਸੁਥਰਾ ਹੋਵੇ ਜਾਂ ਪਾਣੀ ਤਾਜ਼ਾ ਹੋਵੇ ਅਤੇ ਜਾਂ ਥੋੜ੍ਹਾ ਜਿਹਾ ਗੁਨਗੁਨਾ ਹੋਵੇ, ਪਾਣੀ ਇਹਨਾਂ ਨੂੰ ਜ਼ਰੂਰ ਪਿਲਾਓ ਜੀ। ਅਤੇ ਇੱਕ ਪਸ਼ੂਆਂ ਦੇ ਮੂਹਰੇ ਜਿਹੜੇ ਆਪਣਾ ਡਲੇ ਵਾਲਾ ਗੁੜ ਨੂਣ ਹੁੰਦਾ ਗਾ, ਉਹ ਜ਼ਰੂਰ ਸੁੱਟ ਕੇ ਰੱਖੋ। ਇੱਕ ਤਾਂ ਉਹਦੇ ਨਾਲ ਜਿਹੜਾ ਇਹਨਾਂ ਦਾ ਹਾਜ਼ਮਾ ਠੀਕ ਹੁੰਦਾ ਗਾ ਅਤੇ ਇੱਕ ਜਿਹੜੇ ਉਹ ਪਾਣੀ ਦੀ ਤੇਹ ਵੱਧ ਲਾਉਂਦੇ ਆ। ਜੇ ਪਸ਼ੂ ਪਾਣੀ ਵੱਧ ਪੀਊਗਾ ਤਾਂ ਓਬਵੀਅਸਲੀ ਜਿਹੜਾ ਦੁੱਧ ਆ ਉਹ ਵਧੂਗਾ ਹੀ ਵਧੂਗਾ ਜੀ। ਜੇ ਦੁੱਧ ਬਾਡੀ ਦੇ ਵਿੱਚ ਪਾਣੀ ਦੀ ਮਾਤਰਾ ਘੱਟ ਗਈ ਤਾਂ ਪਸ਼ੂ ਨੇ ਵੈਸੇ ਵੀ ਕਮਜ਼ੋਰ ਹੋਣਾ ਗਾ ਅਤੇ ਜਿਹੜਾ ਦੁੱਧ ਆ ਉਹਦੇ ਉੱਤੇ ਵੀ ਜਿਹੜਾ ਇਹ ਫਰਕ ਪੈਣਾ ਜੀ। ਉਸ ਤੋਂ ਬਾਅਦ ਆਪਾਂ ਦੇ ਸਕਦੇ ਹਾਂ ਜੀ ਇਹਨਾਂ ਨੂੰ ਕਾੜ੍ਹਾ। ਕਾੜ੍ਹੇ ਦੇ ਵਿੱਚ ਆਪਾਂ ਕੀ ਕਰਨਾ ਜੀ, ਇਹ ਥੋੜ੍ਹਾ ਜਿਹਾ ਜਿਹੜੇ ਪਸ਼ੂ ਗੱਭਣ ਹੁੰਦੇ ਆ ਉਹਨਾਂ ਦਾ ਤੇ ਥੋੜ੍ਹਾ ਜਿਹਾ ਪਰਹੇਜ਼ ਰੱਖਿਓ ਜੀ। ਜਿਹੜੇ 4, 3, 4, 4, 5 ਮਹੀਨਿਆਂ ਦੇ ਗੱਭਣ ਹੋ ਜਾਂਦੇ ਪਸ਼ੂ, ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਪਰਹੇਜ਼ ਰੱਖਿਓ, ਉਹਨਾਂ ਨੂੰ ਜਾਂ ਘੱਟ ਮਾਤਰਾ 'ਚ ਦਿਓ ਅਤੇ ਜਾਂ ਸੰਕੋਚ ਕਰਿਓ। ਤੁਸੀਂ ਕੀ ਕਰਨਾ ਜੀ, ਸੌਂਫ ਲੈ ਲਓ 20 ਗ੍ਰਾਮ ਅਤੇ ਜੀਰਾ ਲੈ ਲਓ 20 ਗ੍ਰਾਮ ਅਤੇ ਅਜਵਾਇਣ ਲੈ ਲਓ 10 ਗ੍ਰਾਮ। ਇਹਨਾਂ ਤਿੰਨ ਚੀਜ਼ਾਂ ਇਹ ਲੈ ਕੇ ਅਤੇ ਨਾਲ ਇਹਨਾਂ ਦੇ ਲੈ ਲਓ ਜੀ ਤੁਸੀਂ ਗੁੜ। ਗੁੜ ਲੈ ਲਓ ਤੁਸੀਂ 100 ਗ੍ਰਾਮ ਅਤੇ 3-4 ਲੀਟਰ ਲੈ ਲਓ ਜੀ ਪਾਣੀ। ਉਹਦੇ ਵਿੱਚ ਇਹਨੂੰ ਉਬਾਲੋ ਚੰਗੀ ਤਰ੍ਹਾਂ। ਜਦੋਂ ਇਹ ਪਾਣੀ ਅੱਧਾ ਰਹਿ ਜੇ, ਕਰੀਬ ਜੇ 4 ਲੀਟਰ ਪਾਣੀ ਲਿਆ ਤਾਂ 2 ਲੀਟਰ ਪਾਣੀ ਰਹਿ ਜੇ, ਤਾਂ 2 ਲੀਟਰ ਪਾਣੀ ਜਿਹੜਾ ਇਹਨੂੰ ਕੋਸਾ ਜਾਂ ਠੰਡਾ, ਥੋੜ੍ਹਾ ਠੰਡਾ ਕਰਕੇ ਇਹਨੂੰ ਜ਼ਰੂਰ ਪਿਲਾਓ ਜੀ। ਇਹਦੇ ਨਾਲ ਵੀ ਜਿਹੜਾ ਤੁਹਾਡੇ ਪਸ਼ੂ ਦਾ ਜਿਹੜਾ ਪੇਟ ਆ ਉਹ ਵੀ ਸਹੀ ਹੋ ਜਾਂਦਾ ਗਾ, ਦੁੱਧ 'ਚ ਵੀ ਵਾਧਾ ਹੁੰਦਾ ਗਾ ਅਤੇ ਪਸ਼ੂ ਦਾ ਜਿਹੜੀ ਭੁੱਖ ਆ ਉਹ ਵੱਧਦੀ ਆ। ਤਾਂ ਇਹਦੇ ਨਾਲ ਫਿਰ ਪਸ਼ੂ ਦਾ ਜਿਹੜਾ ਦੁੱਧ ਦੇ ਵਿੱਚ ਵਾਧਾ ਹੁੰਦਾ ਗਾ। ਇਹ ਚੀਜ਼ ਆਪਣੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੋਈ ਬਾਹਲੀਆਂ ਮਹਿੰਗੀਆਂ ਨਹੀਂ ਹੈਗੀਆਂ ਜੀ, ਥੋੜ੍ਹੀ ਜਿਹੀ ਖੇਚਲ ਹੀ ਆ। ਆਪਾਂ ਥੋੜ੍ਹੀਆਂ ਬਣੀਆਂ ਬਣਾਈਆਂ ਚੀਜ਼ਾਂ ਦੇ ਉੱਤੇ ਡਿਪੈਂਡ ਹੋ ਗਏ ਹਾਂ, ਜ਼ਿਆਦਾ ਨਿਰਭਰ ਹੋ ਗਏ ਹਾਂ ਵੀ ਸ਼ਹਿਰੋਂ ਆਪਾਂ ਬਣੇ ਬਣਾਏ ਪੈਕਟ ਲਿਆਉਣੇ ਆ, ਪਸ਼ੂਆਂ ਦੇ ਮੂਹਰੇ ਖੋਲ੍ਹ ਦਿੰਦੇ ਹਾਂ। ਅਤੇ ਇੱਕ ਜੀ ਪਸ਼ੂਆਂ ਨੂੰ ਜਿਹੜੇ ਮਿਨਰਲ ਮਿਕਸਰ ਆ ਉਹ 50 ਗ੍ਰਾਮ ਡੇਲੀ ਤੁਸੀਂ ਦੇਣੇ ਹੀ ਦੇਣੇ ਆ। ਮਿਨਰਲ ਮਿਕਸਰ 50 ਗ੍ਰਾਮ ਡੇਲੀ ਤੁਸੀਂ ਦੇਣਾ ਹੀ ਆ ਪਸ਼ੂ ਨੂੰ, ਇਹ ਨਹੀਂ ਛੱਡਣਾ ਗਾ, ਇਹ ਜ਼ਰੂਰ ਦੇਣਾ ਜੀ। ਦੂਸਰਾ ਜਿਹੜਾ ਹਰਾ ਚਾਰਾ ਹੈਗਾ, ਹਰੇ ਚਾਰੇ ਨੂੰ ਤੁਸੀਂ ਬਰਸੀਨ ਆ, ਜਵਾਰ ਜਾਂ ਮੱਕੀ, ਜਿਹੜਾ ਵੀ ਮੌਕੇ ਸਮੇਂ ਦੀ ਰੁੱਤ ਦੇ ਹਿਸਾਬ ਨਾਲ ਉਹ ਤਾਜ਼ਾ ਦੇਣਾ ਜੀ। ਕਈ ਵਾਰੀ ਆਪਾਂ ਇੱਕ ਦੋ ਵਾਰੀ ਵੱਢ ਕੇ ਰੱਖ ਲੈਂਦੇ ਹਾਂ, ਉਹ ਤਾ ਤੂ ਖਾ ਜਾਂਦੇ ਆ ਪੱਠੇ। ਸਿਆਲ ਦੇ ਵਿੱਚ ਆਮ ਹੀ ਆਪਾਂ ਪੱਠੇ 'ਚ ਇਕੱਠੇ ਵੱਢ ਕੇ ਲਿਆ ਕੇ ਸੁੱਟ ਲਈਏ ਘਰੇ ਤਾਂ ਉਹ ਗਰਮੈਸ਼ ਜਿਹੀ ਖਾ ਜਾਂਦੇ ਆ। ਉਹਨਾਂ ਨੂੰ ਥੋੜ੍ਹਾ ਖਿਲਾਰ ਕੇ ਰੱਖੋ, ਜਿਹੜੇ ਪੱਠਿਆਂ ਦੇ ਵਿੱਚ ਜ਼ਿਆਦਾ ਸੈੱਲ ਨਾ ਰਹੇ, ਉਹਨਾਂ ਦੇ ਵਿੱਚੋਂ ਜਿਹੜੀ ਗੈਸ ਜਿਹੀ ਬਣ ਕੇ ਸਮੈਲ ਨਾ ਆਵੇ, ਅਤੇ ਉਸ ਤਰ੍ਹਾਂ ਦਾ ਜਿਹੜਾ ਹਰਾ ਚਾਰਾ ਇਹਨਾਂ ਨੂੰ ਤੁਸੀਂ ਜ਼ਰੂਰ ਦਿਓ, ਉਹਦੇ ਨਾਲ ਵੀ ਪਸ਼ੂ ਜਿਹੜਾ ਦੁੱਧ ਛੇਤੀ ਵੱਧਦਾ ਗਾ। ਤਾਂ ਇਹ ਸੀਗੀਆਂ ਚੀਜ਼ਾਂ ਜੀ। ਸਮੇਂ ਸਿਰ 'ਤੇ ਸਭ ਤੋਂ ਵੱਧ ਗੱਲ ਆ ਜੀ ਜਿਹੜੀ ਇਹਦੀ ਚਵਾਈ ਆ ਉਹ ਤੁਸੀਂ ਰਾਈਟ ਟਾਈਮ ਰੱਖੋ। ਜੇ ਸਵੇਰੇ ਤੁਸੀਂ 5 ਵਜੇ ਜਾਂ 6 ਵਜੇ ਚੋਣੇ ਆ ਤਾਂ ਸ਼ਾਮ ਨੂੰ 6 ਵਜੇ ਚੋਓ। ਇਹਨਾਂ ਦਾ ਚਵਾਈ ਦਾ ਟਾਈਮ ਆ ਜਿਹੜਾ ਬਿਲਕੁਲ ਪਸ਼ੂ ਦਾ ਸਹੀ ਟਾਈਮ ਰੱਖੋ। ਇਸ ਦੇ ਨਾਲ ਵੀ ਜਿਹੜਾ ਦੁੱਧ ਦੇ ਵਿੱਚ ਵਾਧਾ ਹੁੰਦਾ। ਜੇ ਆਪਾਂ ਕਈ ਵਾਰੀ ਸਵੇਰੇ 6 ਵਜੇ ਚੋਲੀ, ਸ਼ਾਮ ਨੂੰ 3 ਵਜੇ ਚੋਲੀ, ਇੱਕ ਦਿਨ ਆਪਾਂ ਸਵੇਰੇ 8 ਵਜੇ ਚੋਲੀ, ਇਹ ਚੀਜ਼ ਦੇ ਨਾਲ ਜਿਹੜਾ ਪਸ਼ੂ ਡਿਸਟਰਬ ਹੋ ਜਾਂਦਾ ਗਾ, ਉਹਦਾ ਜਿਹੜਾ ਦੁੱਧ ਦੀ ਉਹ ਬਣਨ ਦੀ ਉਹ ਹੁੰਦੀ ਹੈ ਪ੍ਰਕਿਰਿਆ, ਉਹਦੇ ਉੱਤੇ ਅਸਰ ਪੈਂਦਾ ਗਾ। ਚਵਾਈ ਦਾ ਸਹੀ ਟਾਈਮ ਰੱਖੋ ਅਤੇ ਪਸ਼ੂਆਂ ਨੂੰ ਜਿਹੜਾ ਧੁੱਪ ਛਾਂ ਦੇ ਵਿੱਚ, ਸੁੱਕੇ ਦੇ ਵਿੱਚ ਜ਼ਿਆਦਾ ਖਿਆਲ ਰੱਖੋ ਵੀ ਗਿੱਲੇ ਦੇ ਵਿੱਚ ਪਸ਼ੂ ਨਾ ਖੜ੍ਹਨ। ਇੱਕ ਪਸ਼ੂਆਂ ਨੂੰ ਡਰਾਓ ਧਮਕਾਓ ਨਾ, ਜਿਹੜੇ ਦੁੱਧ ਵਾਲੇ ਪਸ਼ੂ ਹੁੰਦੇ, ਪਸ਼ੂ ਤਾਂ ਕੋਈ ਹੈ ਦੁੱਧ ਵਾਲੇ ਆ ਚਾਹੇ ਬਿਨਾਂ ਦੁੱਧ ਵਾਲੇ ਆ, ਉਹਨਾਂ ਨੂੰ ਡਰਾਓ ਧਮਕਾਓ ਨਾ। ਡਰਾਉਣ ਧਮਕਾਉਣ ਦੇ ਨਾਲ ਪਸ਼ੂ ਜਿਹੜੇ ਡਿਪਰੈਸ਼ਨ 'ਚ ਚਲੇ ਜਾਂਦੇ ਆ ਅਤੇ ਇਸ ਕਰਕੇ ਵੀ ਉਹਨਾਂ ਦੇ ਜਿਹੜਾ ਦੁੱਧ ਦੇ ਉੱਤੇ ਅਸਰ ਪੈਂਦਾ। ਜਿੰਨਾ ਤੁਸੀਂ ਡੰਗਰਾਂ ਦੇ ਨਾਲ ਲਾਡ ਪਿਆਰ ਕਰੋਗੇ ਜਾਂ ਉਹਨਾਂ ਦੇ ਉੱਤੇ ਹੱਥ ਫੇਰੋਗੇ ਤਾਂ ਓਨੇ ਪਸ਼ੂ ਆ ਜਿਹੜੇ ਉਹ ਵਧੀਆ ਰਹਿਣਗੇ। ਥੋੜ੍ਹੀ ਥੋੜ੍ਹੀ ਪਸ਼ੂਆਂ ਦੇ ਉੱਤੇ ਨਾ ਸਿੱਕਰੀ ਸੁੱਕਰੀ ਆ ਜਾਂਦੀ ਆ, ਸਿੰਗਾਂ ਸੁੰਗਾਂ 'ਚ ਖੁਸ਼ਕੀ ਆ ਜਾਂਦੀ ਆ। ਇਹਨਾਂ ਦੇ ਉੱਤੇ ਨਾ ਥੋੜ੍ਹੀ ਤੇਲ ਦੀ ਜਿਹੜੀ ਇਹਨਾਂ ਦੀ ਬਾਡੀ 'ਤੇ ਮਸਾਜ ਕਰਨੀ ਚਾਹੀਦੀ ਆ। ਜਿਹੜਾ ਉਹਦਾ ਬਾਡੀ ਦਾ ਸਟਾਫਨ ਆ, ਟਾਈਟ ਹੋ ਜਾਂਦੀ ਹੈ ਬਾਡੀ, ਉਹਦੇ ਵਿੱਚ ਥੋੜ੍ਹੀ ਨਰਮਾਈ ਆ ਜਾਂਦੀ ਹੈ, ਉਹ ਪਸ਼ੂ ਰਿਲੈਕਸ ਹੋ ਜਾਂਦਾ ਗਾ। ਜਿੰਨਾ ਪਸ਼ੂ ਰਿਲੈਕਸ ਹੋ ਕੇ ਬੈਠੂਗਾ ਜੀ, ਉਨਾ ਹੀ ਪਸ਼ੂ ਜਿਹੜਾ ਤੁਹਾਡਾ ਦੁੱਧ ਵੱਲ ਜ਼ਿਆਦਾ ਉਹਦਾ ਧਿਆਨ ਰਹੂਗਾ, ਤਾਂ ਫਿਰ ਦੁੱਧ ਜ਼ਿਆਦਾ ਦੇਊਗਾ ਜੀ। ਇਹ ਸੀਗੀਆਂ ਜੀ ਅੱਜ ਦੀਆਂ ਜਿਹੜੀ ਆਪਾਂ ਪਸ਼ੂਆਂ ਦੇ ਦੇਸੀ ਇਲਾਜ ਵੀ ਦੁੱਧ ਵਧਾਉਣ ਦਾ, ਗਾਂ ਦੇ ਉੱਤੇ ਥੋੜ੍ਹਾ ਜਿਹਾ HF ਗਾਂ ਦਾ ਦੁੱਧ ਵਧਾਉਣ ਦੇ ਉੱਤੇ ਆਪਾਂ ਗੱਲ ਜਿਹੜਾ ਵਿਸ਼ਾ ਲੈ ਕੇ ਆਏ ਸੀਗੇ। ਤੁਹਾਨੂੰ ਇਹ ਆਪਣੀ ਜਾਣਕਾਰੀ ਕਿੱਦਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਾਲੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਪਲੀਜ਼। ਬਹੁਤ ਤੁਹਾਡਾ ਧੰਨਵਾਦ ਆ, ਮੇਰੇ ਕੋਲ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਪਰਮਾਤਮਾ ਮੇਰੀ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੀਆਂ ਮਨ ਦੀਆਂ ਜਿੰਨੀਆਂ ਵੀ ਮਨੋਕਾਮਨਾ, ਉਹ ਮੇਰੀ ਅਰਦਾਸ ਬੇਨਤੀ ਆ ਸਤਿਗੁਰ ਦੇ ਮੂਹਰੇ ਦੋਵੇਂ ਹੱਥ ਜੋੜ ਕੇ ਵੀ ਸੱਚੇ ਪਾਤਸ਼ਾਹ ਮੇਰੇ ਵੀਵਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ, ਹਮੇਸ਼ਾ ਹੀ ਉਹਨਾਂ ਨੂੰ ਖੁਸ਼ ਰੱਖੀ, ਪਰਿਵਾਰਾਂ ਦੇ ਵਿੱਚ ਇਤਫਾਕ ਪਿਆਰ, ਕਮਾਈਆਂ 'ਚ ਉਹਨਾਂ ਦੀਆਂ ਬਰਕਤਾਂ ਪਾ ਕੇ ਰੱਖੀ ਸੱਚੇ ਪਾਤਸ਼ਾਹ। ਇਹ ਸੀਗਾ ਜੀ ਅੱਜ ਦਾ ਵਿਸ਼ਾ, ਆਪਾਂ ਨੂੰ ਕਿੱਦਾਂ ਦਾ ਲੱਗਿਆ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਪਲੀਜ਼। ਅਤੇ ਚੈਨਲ ਆਪਣਾ ਕਰ ਲਓ ਜੀ ਸਬਸਕ੍ਰਾਈਬ, ਤਾਂ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ ਜੀ, ਤਾਂ ਕਿ ਜਿਹੜੀ ਵੀ ਵੀਡੀਓ ਆਪਾਂ ਅੱਗੇ ਲੈ ਕੇ ਆਈਏ ਜਾਂ ਕੋਈ ਵੀ ਜਾਣਕਾਰੀ ਆਪਾਂ ਨਵੀਂ ਲੈ ਕੇ ਆਈਏ, ਕਿਸੇ ਵੀ ਵਿਸ਼ੇ ਦੇ ਉੱਤੇ ਆਪਾਂ ਗੱਲ ਕਰੀਏ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਮੌਕੇ ਦੇ ਉੱਤੇ ਇਹਦੇ ਨਾਲ ਜੁੜ ਸਕੋ ਜੀ। ਆਪਾਂ ਲਾਈਵ ਕਰਦੇ ਹਾਂ, ਵੈਸੇ ਵੀਡੀਓ ਵੀ ਪਾ ਦਿੰਦੇ ਹੁੰਦੇ ਹਾਂ, ਅਤੇ ਲਾਈਵ ਕਰਨ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਆਹਮਣੇ ਸਾਹਮਣੇ ਇੱਕ ਦੂਜੇ ਦੇ ਨਾਲ ਰੂਬਰੂ ਹੋ ਜਾਂਦੇ ਹਾਂ ਅਤੇ ਆਪਾਂ ਨੂੰ ਇਸ ਚੀਜ਼ ਦੀ ਜਾਣ ਪਛਾਣ ਹੋ ਜਾਂਦੀ ਹੈ ਅਤੇ ਚੰਗਾ ਲੱਗਦਾ ਤੁਹਾਡੇ ਨਾਲ ਮਿਲ ਕੇ, ਬਹੁਤ ਵਧੀਆ ਲੱਗਦਾ ਹੈਗਾ ਜੀ, ਆਤਮਾ ਨੂੰ ਸਕੂਨ ਮਿਲਦਾ। ਅਤੇ ਅੱਜ ਆਪਾਂ ਇੰਨੀ ਗੱਲ ਜਿਹੜੀ ਕੀਤੀ ਹੈ ਜੀ, ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ, ਅਤੇ ਉਦੋਂ ਤੱਕ ਆਪਾਂ ਸਾਰਿਆਂ ਨੂੰ ਬੁਲਾਉਂਦੇ ਹਾਂ ਜੀ ਫਤਿਹ। ਸਤਿ ਸ੍ਰੀ ਅਕਾਲ ਜੀ, ਖੁਸ਼ ਰਹੋ ਹਮੇਸ਼ਾ, ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਜੀ ਵੀ ਤੁਹਾਨੂੰ ਕਿਹੜੀ ਚੀਜ਼ ਦੇ ਉੱਤੇ ਆਪਾਂ ਕਿਸੇ ਵਿਸ਼ੇ ਦੇ ਉੱਤੇ ਗਏ ਤੁਸੀਂ ਗੱਲ ਕਰਨੀ ਚਾਹੁੰਦੇ ਆ, ਅਤੇ ਕਮੈਂਟਾਂ ਦੇ ਵਿੱਚ ਉਸ ਚੀਜ਼ ਬਾਰੇ ਜ਼ਰੂਰ ਲਿਖੋ। ਅਸੀਂ ਤੁਹਾਡੇ ਜਾਂ ਕਮੈਂਟਾਂ ਦਾ ਵੀ ਜਵਾਬ ਦੇਵਾਂਗੇ, ਜਾਂ ਉਸ ਵਿਸ਼ੇ ਦੇ ਉੱਤੇ ਜਿਹੜੀ ਤੁਸੀਂ ਗੱਲ ਕਹੋਗੇ ਤਾਂ ਉਹਦੇ ਉੱਤੇ ਆਪਾਂ ਕੋਈ ਵੀਡੀਓ ਲੈ ਕੇ ਆਵਾਂਗੇ ਜਾਂ ਲਾਈਵ ਲਿਆਵਾਂਗੇ, ਉਹਦੇ ਉੱਤੇ ਜ਼ਰੂਰ ਇਸ ਚੀਜ਼ ਦਾ ਅਸੀਂ ਧਿਆਨ ਦੇਵਾਂਗੇ। ਅਤੇ ਆ ਜਾਓ ਜੀ, ਆਪਾਂ ਫਿਰ ਹੁਣ ਕਰੀਏ ਸਟੋਪ, ਅਤੇ ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰਹੋ। ਅਤੇ ਨਾਲ ਇਹ ਜ਼ਰੂਰ ਲਿਖਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ, ਕਿਉਂਕਿ ਸਾਨੂੰ ਪਤਾ ਲੱਗ ਸਕੇ ਵੀ ਸਾਡੀ ਲਾਈਵ ਜਿਹੜੀ ਆ ਉਹ ਕਿੱਥੋਂ ਤੱਕ ਜਾਂਦੀ ਹੈ। ਬੜੀ ਮਿਹਰਬਾਨੀ ਜੀ ਤੁਹਾਡੀ, ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਹੋ।
ਤਾਂ ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿੱਦਾਂ ਦਾ ਜੀ ਅੱਜ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ ਜੀ। ਅਤੇ ਕਿਹੜੇ ਏਰੀਏ 'ਚੋਂ ਤੁਸੀਂ ਬੋਲਦੇ ਆ, ਜਿਹੜੇ ਤੁਹਾਡੇ ਏਰੀਏ ਦੇ ਵਿੱਚ ਕਿਹੜੀਆਂ ਫਸਲਾਂ, ਤੁਸੀਂ ਕਿਹੜੇ ਪਸ਼ੂਆਂ ਦੇ ਉੱਤੇ ਕੰਮ ਕਰਦੇ ਆ, ਗਾਈਆਂ 'ਤੇ ਕਰਦੇ ਆ, ਮੱਝਾਂ 'ਤੇ ਕਰਦੇ ਆ, ਜਾਂ ਤੁਸੀਂ ਤੁਹਾਡੀ ਬਰੀਡ 'ਤੇ ਕਰਦੇ ਆ। ਇਹਨਾਂ 'ਚ ਜੇ ਤੁਸੀਂ ਸਾਨੂੰ ਇਹਨਾਂ ਚੀਜ਼ਾਂ ਬਾਰੇ ਦੱਸੋਗੇ ਤਾਂ ਅਸੀਂ ਇਹਨਾਂ ਦੇ ਉੱਤੇ ਵੀ ਆਪਾਂ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ। ਇਹਨਾਂ ਦੇ ਵਾਸਤੇ ਵੀ ਆਪਾਂ ਖਾਸ ਟਿਪਸ ਲੈ ਕੇ ਆਉਂਦੇ ਰਿਹਾ ਕਰਾਂਗੇ, ਜਿਹਦੇ ਨਾਲ ਆਪਣੇ ਜਿਹੜੇ ਪਸ਼ੂਆਂ ਦੇ ਵਿੱਚ ਜਿਹੜੇ ਹੁਣ ਛੋਟੇ ਬੱਚਿਆਂ 'ਤੇ ਕੰਮ ਕਰਦੇ ਆ ਅਤੇ ਉਹਨਾਂ ਦੇ ਬਰੀਡ 'ਤੇ ਕੰਮ ਕਰਦੇ ਆ, ਉਹਨਾਂ ਦੇ ਬਾਰੇ ਵੀ ਆਪਾਂ ਟਿਪਸ ਲੈ ਕੇ ਆਇਆ ਕਰਾਂਗੇ, ਜਿਹੜਾ ਉਹਦਾ ਆਪਾਂ ਨੂੰ ਫਾਇਦਾ ਹੋ ਸਕੇ, ਜਿਹੜੇ ਵੱਛਰੂ ਆਪਣੇ ਉਹ ਛੇਤੀ ਤਿਆਰ ਹੋ ਜਾਣ ਅਤੇ ਜਿਹੜਾ ਸਾਡੀ ਕਮਾਈ ਦੇ ਵਿੱਚ ਉਹਦੇ 'ਚ ਵਾਧਾ ਹੋ ਜੇ। ਅਤੇ ਇੱਦਾਂ ਦੀਆਂ ਆਪਾਂ ਸਾਰੀਆਂ ਜਾਣਕਾਰੀਆਂ ਜਿਹੜੀਆਂ ਅੱਗੇ ਅੱਗੇ ਲੈ ਕੇ ਆਉਂਦੇ ਰਿਹਾ ਕਰਾਂਗੇ। ਤੁਸੀਂ ਇੱਦਾਂ ਹੀ ਸਤਿਕਾਰ ਪਿਆਰ ਦਿੰਦੇ ਰਹੋ ਜੀ। ਤੁਹਾਡੇ ਜੁੜਨ ਦੇ ਨਾਲ ਸਾਡਾ ਮੋਟੀਵੇਸ਼ਨ ਵੱਧਦਾ, ਸਾਡਾ ਹੌਸਲਾ ਵੱਧਦਾ ਜੀ, ਸਾਡੇ ਅੰਦਰ ਤਾਕਤ ਵੱਧਦੀ ਆ ਅਤੇ ਅਸੀਂ ਹੋਰ ਕੋਸ਼ਿਸ਼ ਕਰਦੇ ਹਾਂ ਸਰਚ ਕਰਨ ਦੀ ਵੀ ਆਪਾਂ ਕਿੱਦਾਂ ਕਿੱਦਾਂ ਦੇ ਵਿਸ਼ਿਆਂ ਦੇ ਉੱਤੇ ਗੱਲਬਾਤ ਕਰੀਏ ਵੀਰਾਂ ਦੇ ਨਾਲ, ਛੋਟੇ ਬੱਚਿਆਂ ਦੇ ਨਾਲ, ਆਪਣੇ ਹਾਣੀਆਂ ਦੇ ਨਾਲ। ਆਪਾਂ ਜਿਹੜਾ ਲਾਈਫ ਦੇ ਵਿੱਚ ਠੀਕ ਆ ਜੀ, ਲਾਈਫ ਦੇ ਆਪਣੇ ਤਜਰਬੇ ਆ, ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਥੋੜ੍ਹੀਆਂ ਸਾਂਝੀਆਂ ਕਰਨੀਆਂ ਚਾਹੀਦੀਆਂ। ਜਿੰਨੀ ਨੌਲੇਜ ਹੁੰਦੀ ਆ ਉਹ ਵੰਡਣੀ ਜ਼ਰੂਰ ਚਾਹੀਦੀ ਆ। ਜ਼ਿੰਦਗੀ ਦਾ ਕੀ ਭਰੋਸਾ ਹੁੰਦਾ ਜੀ, ਜਿਹੜਾ ਕੁਛ ਤੁਹਾਡੇ ਕੋਲ ਹੈਗਾ ਇਹ ਸਾਰਿਆਂ ਦੇ ਵਿੱਚ ਵੰਡ ਦੇਣਾ ਚਾਹੀਦਾ। ਜਿੰਨਾ ਤੁਹਾਡੇ ਕੋਲ ਚੰਗੀਆਂ ਚੀਜ਼ਾਂ ਹਮੇਸ਼ਾ ਸਾਂਝੀਆਂ ਕਰੋ, ਬੁਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਗਲਤ ਗੱਲਾਂ ਨੇ ਉਹਨਾਂ ਦੇ ਉੱਤੇ ਹਮੇਸ਼ਾ ਹੀ ਮਿੱਟੀ ਪਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਿਹੜਾ ਭਵਿੱਖ ਦੇ ਵਿੱਚ ਸਾਡੇ ਜਿਹੜੇ ਦੇਸ਼ ਆ, ਸਾਡਾ ਪੰਜਾਬ ਆ, ਸਾਡੇ ਲੋਕ ਆ, ਸਾਰੇ ਸਾਫ ਸੁਥਰੇ, ਸੱਚੇ, ਗੁਰਬਾਣੀ ਸੁਣਨ ਵਾਲੇ ਅਤੇ ਗੁਰੂ ਦੀਆਂ ਗੱਲਾਂ 'ਤੇ ਚੱਲਣ ਵਾਲੇ ਹੋ ਜਾਣ। ਇਹਨਾਂ ਚੀਜ਼ਾਂ ਦੇ ਉੱਤੇ ਹੀ ਅਸੀਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਮੁਲਕ ਦੇ ਵਿੱਚ ਇਤਫਾਕ ਪਿਆਰ ਰੱਖੀ, ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੀ। ਜਿਹੜੇ ਤੁਸੀਂ ਸਾਨੂੰ ਗੁਰਬਾਣੀ ਦੇ ਵਿੱਚ ਰਸਤੇ ਦੱਸੇ ਆ, ਸਾਨੂੰ ਉਹਨਾਂ 'ਤੇ ਚੱਲਣ ਦੀ ਬਖਸ਼ਿਸ਼, ਤਾਕਤ, ਬਲ ਬਖਸ਼ੀ। ਇੱਕ ਦੂਜੇ ਨਾਲ ਪਿਆਰ ਸਤਿਕਾਰ ਦੇ ਨਾਲ ਰਹਿਣਾ ਜਿਹੜਾ ਇਹ ਬਹੁਤ ਚੰਗੀ ਗੱਲ ਹੈ ਜੀ। ਇਸ ਦੁਨੀਆ ਤੋਂ ਕੁਛ ਨਹੀਂ ਲੈ ਜਾਣਾ ਜੀ। ਇੱਥੇ ਈਰਖਾ, ਦਵੈਤ ਭਾਵਨਾ ਦਾ ਜਿਹੜਾ ਨਾ ਉਹਦਾ ਖਾਤਮਾ ਕਰਨਾ ਚਾਹੀਦਾ। ਜੇ ਕੋਈ ਬੰਦਾ ਤੁਹਾਨੂੰ ਗੱਲ ਕਿਸੇ ਬਾਰੇ ਕਰਦਾ ਵੀ ਆ ਤਾਂ ਉਹਦਾ ਜਵਾਬ ਦੇਣ ਤੋਂ ਸੰਕੋਚ ਹੀ ਕਰੋ, ਉਹ ਉਹਦੀ ਸੋਚ ਹੁੰਦੀ ਆ। ਜਿਹੜੇ ਬੰਦੇ ਨੇ ਕੋਈ ਗਲਤ ਗੱਲ ਕਰਨੀ ਆ, ਉਹਨੇ ਆਪਣੀ ਸੋਚ ਦੇ ਹਿਸਾਬ ਨਾਲ, ਆਪਣੇ ਦਿਮਾਗ ਦੇ ਨਾਲ ਹੀ ਗੱਲ ਕਰਨੀ ਆ, ਉਹ ਉਦੋਂ ਵੱਡੀ ਗੱਲ ਨਹੀਂ ਕਰ ਸਕਦਾ। ਜੇ ਤੁਸੀਂ ਵੀ ਉਹਦੇ ਨਾਲ ਉੱਦਾਂ ਦੀਆਂ ਗੱਲਾਂ ਕਰੋਗੇ ਤਾਂ ਫਿਰ ਉਹਦੇ 'ਚ ਅਤੇ ਆਪਣੇ 'ਚ ਕੋਈ ਫਰਕ ਨਹੀਂ ਰਹਿ ਜਾਂਦਾ ਗਾ। ਇਸ ਕਰਕੇ ਆਪਣੀ ਸੋਚ ਨੂੰ ਹਮੇਸ਼ਾ ਉੱਚਾ ਰੱਖੋ। ਉੱਚੀ ਅਤੇ ਸੁੱਚੀ ਸੋਚ ਦੇ ਲੋਕ ਜਿਹੜੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਗੁਰੂ ਸਾਹਿਬਾਂ ਨੇ ਵੀ ਇਹੀ ਚੀਜ਼ ਦੱਸੀ ਆ ਵੀ ਸਾਨੂੰ ਸਰਬੱਤ ਦਾ ਭਲਾ ਮੰਗੋ।
ਚੰਗੀ ਸੋਚ ਰੱਖੋ ਜੀ। ਚਲੋ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਟੋਪਿਕ ਦੇ ਉੱਤੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ ਤਾਂ ਮਾਫ ਕਰ ਦੇਣਾ। ਅਤੇ ਚਲੋ ਜੀ, ਸਤਿ ਸ੍ਰੀ ਅਕਾਲ ਜੀ, ਓਕੇ ਜੀ, ਬਾਏ।